ਮੈਨੂੰ ਪਤਾ ਲੱਗਿਆ ਵੀ ਫਿਲਮਾਂ 'ਚ ਜਾਣਾ ਤਾਂ ਥੀਏਟਰ ਕਰਨਾ ਪੈਂਦਾ। ਤੇ ਬਾਈ ਦੇ ਨਾਲ ਪੜ੍ਹਦੇ ਸੀ ਸੈਮੂਅਲ ਜੌਨ ਬਾਈ, ਉਹਨਾਂ ਕੋਲ ਜਾ ਵੜੇ।
ਹੂੰ।
ਤੇ ਟੋਨੀ ਬਾਦਿਸ਼ ਭਾਜੀ ਸਾਡੇ ਆਉਂਦੇ ਹੁੰਦੇ ਸੀ ਕੋਟਕਪੂਰੇ ਕਰਾਉਣ।
ਅੱਛਾ।
ਹਾਂ, ਦਿਲਬਾਗ ਚਹਿਲ ਬਾਈ, ਪਰਮ ਢਿੱਲੋਂ, ਇਹ ਸਾਰੇ ਜਣੇ ਉਦੋਂ ਕਰਦੇ ਹੁੰਦੇ ਸੀ। ਲਾਲੂ ਬਾਈ ਹੋ ਗਿਆ, ਪੱਤਾ ਵੀਰਾ ਹੋ ਗਿਆ, ਧਰਮਿੰਦਰ, ਡੇਨੀਅਲ ਧਰਮਿੰਦਰ ਤੇ ਕੁਮਾਰ ਜਗਦੇਵ ਬਾਈ ਹੋ ਗਏ, ਦੀਪਤੀ ਸ਼ਰਮਾ ਹੋ ਗਏ।
ਹੂੰ। ਹੂੰ। ਹੂੰ।
ਫਿਰ ਕਰਦੇ ਕਰਦੇ ਫਿਰ ਦੀਪਤੀ ਸ਼ਰਮਾ ਨਾਲ ਕਰਨ ਲੱਗ ਗਿਆ ਮੈਂ ਨਾਟਕ। ਬਸ ਇੱਧਰ ਨੂੰ ਐਂ ਚੱਲਦਾ ਰਿਹਾ। ਫਿਰ ਲੱਗਿਆ ਵੀ ਠੀਕ ਹੈ ਵੀ ਹਾਂ ਥੀਏਟਰ ਠੀਕ ਹੈ, ਪਰ ਇਹ ਰੂਹ ਦੀ ਖੁਰਾਕ ਹੈ, ਢਿੱਡ ਦੀ ਖੁਰਾਕ ਵੀ ਚਾਹੀਦੀ ਹੈ।
ਹੂੰ।
ਫਿਰ ਮੈਂ ਰੈਡੀਮੇਡ ਦਾ ਕੰਮ ਕਰ ਲਿਆ।
ਹੂੰ। ਹੂੰ।
ਰੈਡੀਮੇਡ ਦਾ ਕੰਮ ਕਰਦਾ ਰਿਹਾ ਦਸ ਗਿਆਰਾਂ ਸਾਲ।
ਅੱਛਾ।
ਫਿਰ ਲੱਗਿਆ ਵੀ ਯਾਰ ਢਿੱਡ ਵਾਲੀ ਖੁਰਾਕ ਤਾਂ ਠੀਕ ਹੈ, ਹੁਣ ਰੂਹ ਦੀ ਖੁਰਾਕ ਕਿੱਧਰ ਗਈ।
ਹੂੰ।
ਫਿਰ ਫਿਲਮਾਂ ਵਾਲੇ ਪਾਸੇ ਇੱਧਰ ਨੂੰ ਚੱਲ, ਬਾਬੇ ਨੇ ਸੁਣੀ, ਵਧੀਆ ਮਿਹਰ ਰਹੀ।
ਹੂੰ।
ਜੱਟ ਬॉयਜ਼ ਕੀਤੀ, ਫਿਰ ਅੱਗੇ ਫਿਰ ਅੱਗੇ, ਫਿਰ ਦੋ ਚਾਰ ਸਾਲ ਗੈਪ ਰਿਹਾ।
ਹੂੰ।
ਫਿਰ ਮੈਂ ਛੋਟੇ ਛੋਟੇ ਰੋਲ ਕਰਨ ਲੱਗ ਗਿਆ। ਫਿਰ ਵਾਰਨਿੰਗ, ਨੁੱਕੜ ਕੀਤੇ, ਉਹ ਤਾਂ ਬਹੁਤ ਕਮਾਲ ਸਮਾਂ ਸੀ।
ਨੁੱਕੜ ਨਾਟਕ ਵੀ ਤੁਸੀਂ ਕੀਤੇ ਆ ਨਾ, ਉਹ ਕਿਸ ਕਿਸ ਤਰ੍ਹਾਂ ਦਾ ਸਮਾਂ ਸੀ ਭਾਜੀ ਉਸ ਟਾਈਮ ਜਦੋਂ ਕਰਦੇ ਸੀ, ਕਿਵੇਂ ਇਕੱਠੇ ਹੁੰਦੇ ਸੀ ਸਾਰੇ?
ਕਰ ਲੈਂਦੇ ਸੀ ਅਸੀਂ ਇਕੱਠੇ, ਮੈਂ ਮਹੱਲੇ ਦੇ ਜਵਾਕ ਇਕੱਠੇ ਕਰਨੇ ਤੇ ਸੈਮੂਅਲ ਬਾਈ ਸਾਨੂੰ, ਸੈਮੂਅਲ ਜੌਨ ਬਾਈ ਨਾਟਕ ਤਿਆਰ ਕਰਾਉਂਦੇ ਤੇ ਸਾਡੇ ਕੋਲੇ ਡਫਲੀ ਜੀ ਹੁੰਦੀ ਸੀ, ਉਹ ਵਜਾ ਕੇ ਨਾਟਕ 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 ਨਾਟਕ।
ਅੱਛਾ। ਹੂੰ।